ਲਓ ਬਈ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ, ਮਾਵਾਂ ਨੂੰ ਫੇਰ ਦਿਲ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ 'ਚ। ਇੱਧਰੋਂ ਆਪਾਂ ਲੀਹਾਂ ਬਣਾ ਕੇ ਟਰਾਲੀ ਕੱਢ ਕੇ ਤੇ ਆਪਾਂ ਹੁਣ ਲਦਾਉਣ ਡਏ ਆਂ ਗੰਨਾ। ਬਈਏ ਲੱਗੇ। ਇਹ ਗੰਨੇ ਨੂੰ ਨਾ ਰੋਗ ਜਿਹਾ ਪੈ ਗਿਆ ਸੀ, ਵੈਰਾਈਟੀ ਏਦਾਂ ਦੀ, ਇਹਨੂੰ ਰੋਗ ਜਿਹਾ ਪੈ ਗਿਆ ਸੀ। ਤੇ ਮੈਂ ਕਿਹਾ ਇੱਧਰੋਂ ਜ਼ਿਆਦਾ ਨਹੀਂ ਬਾਹਰ ਹੈ ਲੰਬੜਦਾਰ? ਇੱਧਰੋਂ ਜ਼ਿਆਦਾ ਨਹੀਂ ਬਾਹਰ ਅੱਗੋਂ ਕਿ ਠੀਕ ਆ?
इधर चलेगा तो बराबर लौकेगा, इधर चल गया है, इधर नहीं चला है तो।
ਠੀਕ ਆ, ਠੀਕ ਆ। ਮਿੱਤਰ ਪਿਆਰੇ, ਆਹ ਕੰਮ ਕਾਰ ਚੱਲ ਰਿਹਾ ਵਾ। ਅੱਗੇ ਇੱਕ ਟਰਾਲਾ ਮੈਂ ਭਰ ਕੇ ਪੰਪ ਤੇ ਖੜ੍ਹਾ ਕਰਤਾ, ਦੂਜਾ ਚੱਲ ਰਿਹਾ। ਤੇ ਦੂਜੇ ਸਮੱਸਿਆ ਇਹ ਪੈ ਗਈ ਆ ਕਿ ਨੁਕਸਾਨ ਹੋ ਗਿਆ ਆਪਣਾ। ਆਹ ਉਹਨੇ ਲਾਤਾ ਉੱਥੇ, ਬੜਾ ਦੁੱਖ ਲੱਗਾ। ਆਪਾਂ ਪੇਪਰ ਪੂਪਰ ਕਰਾ ਲੋਹਾ ਵੇਖੋ ਕਿਦਾਂ john deere ਦਾ ਸਾਫ਼ ਨਿਕਲਦਾ। ਪੇਪਰ ਪੂਪਰ ਕਰਾ ਕੇ ਉਹਨੂੰ ਸਾਂਭ ਕੇ ਰੱਖਿਆ, ਕੋਈ ਨਹੀਂ, ਇਹਨੂੰ ਕਰਾਵਾਂਗੇ ਸੈੱਟ। ਕਰਾ ਕੇ ਇਹਨੂੰ ਸੈੱਟ ਤੇ ਫੇਰ ਹੀ ਜਾਵਾਂਗੇ। ਇੱਧਰੋਂ ਪਿੱਛੋਂ ਵੀ ਤੋੜਤਾ। ਗੰਨੇ ਵਾਲੇ ਕੰਮ 'ਚ ਭਾਈ ਸੰਦ ਟੁੱਟਦੇ ਹੀ ਟੁੱਟਦੇ, ਨਵੇਂ ਪੁਰਾਣੇ ਸਭ ਸੰਦ ਟੁੱਟਦੇ ਹੀ ਟੁੱਟਦੇ ਆ।
अब देखो तो दोनों बराबर दिख रहा है।
ਹਾਂ, ਠੀਕ ਆ। ਬਾਕੀ ਮਗਰਾੜ ਦਾ ਹੋ ਗਿਆ ਨੁਕਸਾਨ। ਲਓ ਵੀ ਮਿੱਤਰੋ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਾਂ ਪਹੁੰਚ ਚੁੱਕੇ ਖਤੇ 'ਚ, ਲੱਗੇ ਆਂ ਵਾਹੁਣ ਹੁਣ। ਵਾਹ ਕੇ ਤੇ ਫਿਰ ਮਿਲਦੇ ਆਂ ਤੁਹਾਨੂੰ। 5:30 ਹੋ ਗਏ ਸਵੇਰੇ ਸਵੇਰੇ, ਕਿਉਂਕਿ ਮੱਕੀ ਲਈ ਖੇਤ ਤਿਆਰ ਕਰਨੇ ਜ਼ਰੂਰੀ ਨਾਲ ਨਾਲ। ਚਲੋ, ਬਣੇ ਰਹੋ ਵੀਡੀਓ ਨਾਲ, ਵੀਡੀਓ ਬੜੀ ਕਿਆਮਤ ਹੋਣ ਵਾਲੀ, ਤੁਹਾਨੂੰ ਦਿਖਾਉਂਦੇ ਆਂ ਕਿ ਕਿਆ ਹੋਤਾ ਹੈ ਆਗੇ, ਆਗੇ ਕਿਆ ਹੋਤਾ ਹੈ। ਬਾਕੀ ਸਾਰਿਆਂ ਦਾ ਦਿਲ ਤੋਂ ਧੰਨਵਾਦ, ਜਿਹੜੇ ਜਿਹੜੇ ਮੇਰੇ ਵੀਰਾਂ ਨੇ, ਆਪਣੇ ਭੈਣਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਠੀਕ ਆ। ਲਓ ਮਿੱਤਰ ਪਿਆਰਿਓ, ਚਾਹ ਪਹੁੰਚ ਗਈ ਆ, ਜੋ ਚਾਹ ਪੀ ਲਓ ਸਾਰੇ ਜਣੇ। ਮੈਂ ਗੱਲ ਕਰਦਾ ਹਾਂ ਵੀ ਆਪਾਂ ਪੰਪ ਦਾ ਕੰਮ ਥੋੜ੍ਹੀ ਸੈਟਿੰਗ ਕਰਾਈ ਏ, ਉਹਦਾ ਬਹੁਤ ਜ਼ਿਆਦਾ ਫਰਕ ਆ ਉਹਦੇ ਨਾਲ। ਐਵਰੇਜ ਵੀ ਦਿੰਦਾ ਟਰੈਕਟਰ ਤੇ ਦਬਦਾ ਦੁਬਦਾ ਤੇ ਹੈ ਹੀ ਨਹੀਂ। ਓਏ ਆਪਾਂ ਤਾਂ ਜਿਹੜੇ ਆਪਣੇ ਖਾਸ ਪੰਜਾਬੀਆਂ ਨੂੰ ਬੇਨਤੀ ਏ ਵੀ ਮੇਰਾ ਭਰਾ ਆਪਣੇ ਪੰਜਾਬ ਵਾਲੇ ਬੰਦਿਆਂ ਨੂੰ ਸਬਸਕ੍ਰਾਈਬ ਕਰਿਆ ਕਰੋ, ਜਿਹੜੇ ਚੰਗੀ ਵੀਡੀਓ ਬਣਾਉਂਦੇ। ਜਿਹੜੇ ਆ ਨੰਗ ਪੁਣਾ ਵਿਖਾਉਂਦੇ, ਉਹਨਾਂ ਨੂੰ ਕਰੋ ਨਾ ਕਰੋ, ਆਪਾਂ ਨਹੀਂ ਕਹਿੰਦੇ, ਠੀਕ ਆ। ਤੇ ਬਾਕੀ ਦੇਖਦੇ ਆਂ ਮੱਕੀ ਦਾ ਕਿਹੜਾ ਬੀ ਬੈਟਰ, 1899, 1199, ਕਿਹੜਾ ਬੈਟਰ ਰਹਿੰਦਾ, 91 8 ਉਹਦੇ ਲੇਟ ਵੈਰਾਈਟੀ ਹੈ। ਬਾਕੀ ਦੱਸਿਓ ਸੁਝਾਅ ਵੀ ਆਪਾਂ ਇਹ ਉਹ ਤਾਂ ਬੀਜਣੀ ਤੇ ਆਪਾਂ ਹੈਗੀ ਆ 15-16 ਕਿੱਲੇ ਮੱਕੀ। ਤੇ ਤੁਸੀਂ ਦੱਸਿਓ ਮਾੜਾ ਜਿਹਾ, ਸਾਰੇ ਜਣੇ ਕਮੈਂਟ ਕਰਿਓ ਵੀ ਕਿਹੜਾ ਬੀਜ ਠੀਕ ਰਹੂਗਾ, ਠੀਕ ਆ। ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਜ਼ਰੂਰ ਮੇਰਾ ਭਰਾ ਸਾਰੇ ਜਣੇ। ਤੇ ਫਿਰ ਚੱਲਾਂਗੇ ਮਿੱਲ ਨੂੰ, ਫਿਰ ਕਰਦੇ ਆਂ ਗੱਲਾਂ ਬਾਤਾਂ ਤੁਹਾਡੇ ਨਾਲ ਵੀ ਨਾਲ ਨਾਲ। ਬਾਕੀ ਚੜ੍ਹਦੇ ਸੂਰਜ ਨੂੰ ਸਲਾਮਾਂ ਸਾਰੇ ਕਰਦੇ ਆ। ਪਰਮਾਤਮਾ ਸਭ ਦਾ ਹੀ ਭਲਾ ਕਰੇ, ਕਿਉਂਕਿ ਸੂਰਜ ਚੜ੍ਹਦਾ ਚੰਗਾ ਤੇ ਸਾਰਿਆਂ ਨੂੰ ਲੱਗਦਾ। ਸਾਰੇ ਜਣੇ ਨਾਲੇ ਤਾਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਸਾਈਡ ਗੋਭੀ ਦਾ ਕੀ ਰੇਟ ਆ, ਗੋਭੀ ਦਾ ਕੋਈ ਵੀ ਵਧਣ ਲੱਗਾ ਜਾਂ ਕਿੱਦਾਂ ਨਹੀਂ। ਯਾਰ ਇੱਥੇ ਤੇ ਬਹੁਤ ਮੰਦਾ, ਬਹੁਤ ਜ਼ਿਮੀਂਦਾਰ ਗੋਭੀ ਵਾਹੀ ਜਾਂਦੇ ਯਾਰ, ਬਹੁਤ ਬਹੁਤ ਪਰੇਸ਼ਾਨ। ਰੇਟ ਤੈਅ ਹੋਵੇ, 10-15 ਰੁਪਈਏ ਹੋਵੇ, 15 ਹੀ ਹੋਵੇ, 10 ਹੀ ਹੋਵੇ, 10 ਰੁਪਈਏ ਹੀ ਹੋਵੇ, ਤਾਂ ਹੀ ਜ਼ਿਮੀਂਦਾਰ ਨੂੰ ਬੜਾ ਹੌਸਲਾ ਯਾਰ, ਠੀਕ ਆ। ਨਹੀਂ ਤੇ ਜ਼ਿਮੀਂਦਾਰ ਦਾ ਬਹੁਤ ਹੀ ਜ਼ਿਆਦਾ ਔਖਾ ਵਾ, ਕਿਉਂਕਿ ਜ਼ਿਮੀਂਦਾਰ ਵਾਸਤੇ ਬਹੁਤ ਤਕੜੀ ਮੁਸੀਬਤ ਪੈ ਜਾਂਦੀ। ਆਹ ਚੱਕਰ। ਤੇ ਚਲੋ, ਕਣਕ ਆਪਣੀ ਐ ਮਾਰਦੀ ਛਾਲਾਂ। ਤੇ ਮਟਰਾਂ ਦੇਖਦੇ ਆਂ ਦੂਜੀ ਤੜਾਈ ਹੁੰਦੀ ਕਿ ਨਹੀਂ, ਆਪਾਂ ਇੱਕ ਕਰ ਲਈ। ਮਟਰਾਂ ਦਾ ਠੀਕ ਰਿਹਾ ਵਾ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਾਂਹ ਤੁਹਾਨੂੰ ਸੋਲਰ ਵਾਲੀਆਂ ਮੋਟਰਾਂ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ, ਕਿੱਥੋਂ ਸਸਤੀਆਂ ਪੈਂਦੀਆਂ, ਕੀ ਹਿਸਾਬ ਕਿਤਾਬ ਕਿੱਦਾਂ, ਠੀਕ ਆ। ਦੇਖਦੇ ਆਂ, ਤੁਹਾਨੂੰ ਦਿਖਾਉਂਦੇ ਆਂ, ਇਹ ਜ਼ੋਰ ਦਿਖਾਉਂਦੇ ਆਂ ਇਹਦਾ ਤੁਹਾਨੂੰ। ਲਓ ਵੀ ਮਿੱਤਰੋ, ਆਹ ਦੱਸਿਓ ਯਾਰ ਸਾਨੂੰ ਤੇ ਆਹ ਮੱਖੀਆਂ ਨੇ ਬਹੁਤ ਦੁਖੀ ਕੀਤਾ ਵਾ, ਇਹਦਾ ਕੀ ਹੱਲ ਹੋ ਸਕਦਾ? ਆਹ ਵੇਖੋ, ਮੱਖੀਆਂ ਬਹੁਤ ਜ਼ਿਆਦੀਆਂ ਲੱਗੀਆਂ, ਇਹਦਾ ਕੀ ਹੱਲ ਹੋ ਸਕਦਾ? ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਣੇ ਯਾਰ, ਇਹਨਾਂ ਦਾ ਕੋਈ ਹੱਲ ਕਰੀਏ। ਸਾਡਾ ਤੇ ਆਹ ਗੰਨਾ ਸੀ, ਅੱਗ ਵੀ ਲਾਤੀ ਤੇ ਖੜਾ ਸੀ ਗੰਨਾ ਨਾਲ ਨਾਲ।
ਤੇ ਚੋਭਤਾ ਸੀ ਡੰਗ? ਹਾਂ। ਆਹ ਡੰਗ ਜਿਹਾ ਇਹਦੇ ਨਾ, ਇੱਕ ਮਿੰਟ, ਆਹ ਡੰਗ ਜਿਹਾ ਚੋਭਤਾ ਸੀ, ਇਹ ਐਦਾਂ ਦਾ ਹੁੰਦਾ। ਪੂਰਾ ਖੁੱਭਾ ਨਹੀਂ ਸੀ ਅਜੇ ਨਾ, ਖੁੱਭ ਜਾਂਦਾ ਫੇਰ ਪਟਾਕੇ ਪੈਣੇ ਸੀ, ਟੀਕਾ ਲਾਉਣਾ ਸੀ ਇਹਨਾਂ ਨੇ। ਤੇ ਇਹਨਾਂ ਦਾ ਕੀ ਹੱਲ ਕਰੀਏ, ਦੱਸਿਓ ਫਿਰ ਤੁਸੀਂ। ਕਮੈਂਟ ਜ਼ਰੂਰ ਕਰਿਓ ਯਾਰ, ਬਹੁਤ ਜ਼ਿਆਦਾ ਦੁਖੀ ਹੋ ਗਏ ਆ। ਪਹਿਲਾਂ ਉਹ ਉੱਥੇ ਸੀ, ਉੱਥੋਂ ਉਹਨਾਂ ਨੇ ਉਡਾ ਉਡੂ ਕੇ, ਫਿਰ ਉਹ ਉੱਥੇ ਸੀ, ਫਿਰ ਆਹ ਗੰਨਾ ਵੱਢਿਆ ਇੱਥੋਂ, ਉਹ ਵੇਖੋ ਗੰਨਾ ਵੀ ਪਿਆ ਜੇ, ਆਹ ਪਿਆ। ਫਿਰ ਉਹ ਕਰਕੇ ਹਟੇ, ਹੁਣ ਆਹ ਇੱਥੇ। ਕੋਈ ਦੱਸਿਓ ਹੱਲ ਯਾਰ ਇਹਦਾ। ਚੈੱਕ ਕਰੋ, ਹਜ਼ਾਰਾਂ ਹੀ ਮੱਖੀ ਹੋਣੀ ਆ। ਉਹ ਜ਼ਿਆਦਾ ਕਰਕੇ ਨਾ ਉਹ ਸਰ੍ਹੋਂ ਸੀ ਆਪਣੇ ਲਾਗੇ, ਉਧਰੋਂ ਚੱਲਦਾ ਚੱਲਦਾ ਕੰਮ ਆਇਆ ਵਾ। ਠੀਕ ਆ, ਤੇ ਚਲੋ ਲਓ ਬਾਈ ਮਿੱਤਰ, ਆਪਾਂ ਉਧਰੋਂ ਵਾਹ ਕੇ ਹੁਣ ਆ ਗਏ ਆ। ਵੇਖੋ ਵੀ ਜਵੀ ਵੱਢੀ ਆਪਾਂ ਨੂੰ 24-25 ਦਸੰਬਰ ਦੀ ਵੱਢੀ ਏ 2024 ਦੀ। ਤੇ ਆਹ ਥਾਂ ਇੰਨਾ ਮਾੜਾ ਸੀ, ਜਦੋਂ ਆਪਾਂ ਪਾ ਪੂ ਕੇ ਉਦੋਂ ਸੈੱਟ ਵੀ ਕੀਤਾ ਤਾਂ ਵੀ ਵਧੀਆ ਹੋ ਗਈ ਹੈ ਨਾ, ਪੂਰੀ ਐਨ ਸਿਰਾ ਲੱਗ ਗਈ। ਉਧਰ ਤੇ ਮੱਖੀਆਂ ਨੇ ਤੁਹਾਨੂੰ ਦੇਖਿਆ ਹੋਣਾ ਤੁਸੀਂ ਵੀਡੀਓ, ਬਹੁਤ ਉਹਨਾਂ ਤੰਗ ਕੀਤਾ, ਬਹੁਤ ਪਰੇਸ਼ਾਨ। ਚਲੋ ਵਾਹ ਕੇ ਫਿਰ ਮਿਲਦੇ ਤੁਹਾਨੂੰ। ਲਓ ਮਿੱਤਰੋ, ਟਰਾਲੀ ਆਪਣੀ ਰੈਡੀ। ਤੇ ਹੁਣ ਦੱਸਿਓ ਸਾਰੇ ਜਣੇ, ਸਾਰੇ ਜਣੇ ਕਮੈਂਟ ਕਰਨਾ ਵਾ ਕਿ ਕਿਹਨੂੰ ਪਰਚੀਆਂ ਦੀ ਸਮੱਸਿਆ ਆ ਰਹੀ ਕਿ ਨਹੀਂ ਆ ਰਹੀ। ਪਰਚੀਆਂ ਦੀ ਬਹੁਤ ਜ਼ਿਆਦਾ ਸਮੱਸਿਆ ਆਉਣ ਡਈ ਏ। ਇੱਕ ਆਪਾਂ ਆਹ ਲੱਦ ਕੇ ਖਿਲਾਰੀ ਏ, ਇੱਕ ਉਧਰ। ਇਹ ਤੇ ਆਪਾਂ ਚੱਲੇ ਆਂ ਅੱਜ ਚਲੋ ਲੈਣ, ਹੁਣ ਮਿਲ ਗਈਆਂ, ਹੁਣ ਹੇਠ ਉੱਤੇ ਹੀ ਆ ਗਈਆਂ ਇੱਕ ਦੋ। ਤੇ ਸਾਰੇ ਜਣੇ, ਸਾਰੇ ਮੇਰੇ ਵੀਰ, ਜਿਹੜੇ ਮੇਰੇ ਵੀਰ ਗੰਨਾ ਢੋਂਦੇ ਆ, ਉਹ ਸਾਰੇ ਜਣੇ ਦੱਸਣਾ ਵੀ ਕਿਹਨੂੰ ਕਿਹਨੂੰ ਸਮੱਸਿਆ ਆ ਰਹੀ ਪਰਚੀਆਂ ਦੀ, ਕਿਹਨੂੰ ਕਿਹਨੂੰ ਨਹੀਂ ਮਿਲਦੀਆਂ। ਤੇ ਪਿੱਛੋਂ ਨਾ ਸਾਡੇ ਭਈਏ ਇਦਾਂ ਲੱਦ ਦਿੰਦੇ ਆ ਡਾਲੇ ਤੋਂ ਤੇ ਦਬਾਊ ਕਰ ਦਿੰਦੇ ਆ। ਤੇ ਬੰਪਰ ਤੇ ਚਲੋ ਆਪਣਾ ਹੈਗਾ ਸੀ 2 ਕੁਇੰਟਲ 60 ਕਿਲੋ ਦੇ ਲਗਭਗ। ਫਿਰ ਆਪਾਂ ਹੁਣ ਅੱਜ ਵੇਟ ਵਾਲਾ ਜੁਗਾੜ ਲਾ ਤਾ ਅੱਗੇ, ਇਦਾਂ ਹੀ ਸਿੰਗਲ ਸੁੰਗਲ ਪਾ ਕੇ ਇਦਾਂ ਜੁਗਾੜ ਲਾ ਲਿਆ। ਇਹਦੇ ਨਾਲ ਮਾਸਾ ਨਹੀਂ ਹਿਲਦਾ, ਇਦਾਂ ਹੀ ਲਿਫਟ ਚੁੱਕਦਾ ਐਂ। ਲਿਫਟ ਨੂੰ john deere ਇੱਕ ਨੰਬਰ 1 ਆ। ਤੇ ਹੁਣ ਸਾਰਿਆਂ ਜਣਿਆਂ ਦੱਸਣਾ ਵਾ ਵੀ ਪਰਚੀਆਂ ਕਿਹਨੂੰ ਕਿਹਨੂੰ ਨਹੀਂ ਮਿਲਣ ਡਈਆਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਆਪਣੇ ਪਿੰਡ ਵਾਲੇ ਪੰਪ ਤੇ ਆ ਤੇ ਚੱਲਣ ਡਿਆ ਆਪਣਾ ਸਾਰਾ ਸਿਸਟਮ। ਤੇ ਬੰਦਾ ਸਟਾਰ ਜਗਦਾ ਕਿ ਨਹੀਂ? ਚਲੋ ਕਿਸਾਨ ਵੀਰਾਂ ਨੇ ਇਹ ਦੱਸਣਾ ਇਹ ਪਰਚੀਆਂ। ਇੱਧਰ ਦੇਖੋ, ਟਰਾਲੀ ਕਢਾਉਣ ਆਇਆ ਪਾਪਾ ਨਾਲ ਤੇ ਇੱਥੇ ਬੈਠਾ ਮੰਜੀ ਖੋਲ੍ਹ ਕੇ ਨਜ਼ਾਰੇ ਲੈਣ ਡਿਆ। ਤੇ ਬਾਕੀ ਸਾਰੇ ਜਣੇ ਇਹ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਪਰਚੀਆਂ ਕਿਹਨਾਂ ਕਿਹਨਾਂ ਨੂੰ ਨਹੀਂ ਮਿਲਦੀਆਂ, ਮਤਲਬ ਸਮੱਸਿਆ ਆ ਰਹੀ, ਪਰਚੀਆਂ ਲੇਟ ਮਿਲਦੀਆਂ। ਭਈਏ ਕਾਹਲੇ ਪਏ ਆ, ਉਹਨਾਂ ਕਰਕੇ ਵੱਢਣਾ ਪੈਣ ਡਿਆ ਗੰਨਾ। ਤੇ ਹੁਣ ਕੀ ਕਰ ਸਕਦੇ ਆ, ਕਿਉਂਕਿ ਭਈਆਂ ਦੀ ਵੀ ਸੁਣਨੀ ਪੈਣੀ ਹੈ ਤੇ ਇਹ ਸਮੱਸਿਆ ਆ ਰਹੀ। ਤੇ ਚਲੋ ਆ ਚੱਲਦੇ ਆ ਮਹਾਰਾਜ ਦਾ ਨਾਮ ਲੈ ਕੇ, ਸੱਚੇ ਪਾਤਸ਼ਾਹ ਦਾ। ਤੁਹਾਡਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ। ਜਿਹੜਾ ਮਗਰਾੜ ਵਿੰਗਾ ਹੋਇਆ ਸੀ, ਆਪਾਂ ਸਿੱਧਾ ਜਿਹਾ ਕਰ ਕੁਰ ਕੇ ਉਹਨੂੰ ਕਰਤਾ ਸੈੱਟ ਐਨ। ਹੁਣ ਇੱਥੋਂ ਇੰਨਾ ਕੁ ਹੋਇਆ ਸੀ, ਇੰਨੀ ਕੁ ਜਗ੍ਹਾ ਤੋਂ, ਇਹ ਹੁਣ ਆਪਾਂ ਕਰਤਾ ਸੈੱਟ ਪ੍ਰੋਪਰ, ਐਨ ਇੱਕ ਨੰਬਰ ਕਰਤਾ ਵਾ। ਬਾਕੀ ਪਰਚੀਆਂ ਤੋਂ ਬੰਦੇ ਬਹੁਤ ਪਰੇਸ਼ਾਨ ਹੋਣ ਡਏ ਸੀ। ਤੇ ਚਲੋ ਆਪਾਂ ਹੁਣ ਇੱਕ ਅੱਜ ਲੈ ਕੇ ਜਾਂਦੇ ਆ ਤੇ ਇੱਕ ਫਿਰ ਕੱਲ੍ਹ ਨੂੰ ਲੈ ਜਾਂਗੇ ਆ ਕੇ ਦੂਜੇ ਟਰੈਕਟਰ ਨਾਲ, ਦੂਜੇ john deere 5210 ਨਾਲ, ਆਪਣੇ ਨਾਲ, ਦੂਜੇ ਨਾਲ ਇਹਨਾਂ ਲੈ ਜਾਂਗੇ। ਤੇ ਚਲੋ ਬਣੇ ਰਹੋ ਵੀਡੀਓ ਨਾਲ। ਵੀਡੀਓ ਤੁਹਾਡਾ ਵੇਖਣ ਦਾ ਦਿਲ ਤੋਂ ਧੰਨਵਾਦ ਤੇ ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ ਤੇ। ਚੈਨਲ ਆਪਣੇ ਨੂੰ
ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ।
ਜ਼ਰੂਰ ਕਰਨਾ, ਕਿਸਾਨ ਵੀਰਾਂ ਨੂੰ ਸਪੋਰਟ ਵੀ ਕਰੋ। ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ 'ਚ।